इतिहास में भी हम भूखे थे और आज भी ठोकर खाते। जिस खादी पर रखा भरोसा वो आज भी जाने लेते हैं, आज भी जाने लेते। तू जिंदा है हर एक लहू के कतरे में। आ, भगत सिंह तू जिंदा है हर एक के नारे में, हर एक लहू के कतरे में इंकलाब।
ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚ, ajnala ਸ਼ਹਿਰ ਦੇ ਵਿੱਚ ਬਹੁਤ ਹੀ ਇੱਕ ਮਹੱਤਵਪੂਰਨ ਸੰਸਥਾ ਜਿਹੜੀ ਮਾਝਾ ਵਿਰਾਸਤ ਟਰੱਸਟ ਬਹੁਤ ਪੁਰਾਣਾ ਕੰਮ ਕਰਦਾ, ਉਹਨਾਂ ਵੱਲੋਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਇੱਕ ਸੌ ਸਤਾਹਠਵਾਂ ਜਨਮ ਦਿਨ ਜਿਹੜਾ ਉਹ ਉਸ ਜਗ੍ਹਾ ਤੇ ਮਨਾਇਆ ਗਿਆ ਜਿੱਥੇ ਦੇਸ਼ ਦੀ ਆਜ਼ਾਦੀ ਵਾਸਤੇ ਕਾਲਿਆਂ ਵਾਲੇ ਖੂਹ ਦੇ ਸ਼ਹੀਦਾਂ ਦੀ ਜਿਹੜੀ ਇਹ ਜਗ੍ਹਾ ਹੈ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀਗੀ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਉਹਨਾਂ ਨੂੰ ਜਿਹੜਾ ਕੁਝ ਪਲ ਲਈ ਉਹਨਾਂ ਦੀ ਯਾਦ ਦੇ ਵਿੱਚ ਬੈਠੇ ਔਰ ਸੋਚਿਆ ਕਿ ਜੋ ਸ਼ਹੀਦ ਆਜ਼ਮ ਭਗਤ ਸਿੰਘ ਚਾਹੁੰਦੇ ਸੀਗੇ ਉਹ ਅਜੇ ਕਰਨਾ ਬਾਕੀ ਹੈ। ਹੁਣ ਤੱਕ ਜਿਹੜੀਆਂ ਹਕੂਮਤਾਂ ਆਈਆਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਨਾਇਕਾਂ ਦੇ ਸੁਪਨੇ ਜਿਹੜੇ ਆ ਉਹ ਪੂਰੇ ਨਹੀਂ ਕੀਤੇ। ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੀ ਹੈ। ਪਰ ਇਹ ਕੰਮ ਜਿਹੜਾ, ਕਿਉਂਕਿ ਜਿਹੜਾ ਸਿਸਟਮ ਜੋ ਚੀਜ਼ਾਂ ਉਹ ਬਦਲਣੀਆਂ ਚਾਹੁੰਦੇ ਸੀਗੇ, ਇਹ ਸੌਖਾ ਨਹੀਂ ਗਾ, ਕਹਿਣਾ ਸੌਖਾ, ਇਹਨੂੰ ਪ੍ਰੈਕਟੀਕਲ ਰੂਪ ਦੇਣਾ ਜਿਹੜਾ ਉਹਦੇ ਲਈ ਅਸੀਂ ਜਦੋਜਹਿਦ ਕਰ ਰਹੇ, ਉਹਦੇ ਲਈ ਅਜੇ ਟਾਈਮ ਵੀ ਲੱਗੂਗਾ। ਇੱਕ ਗੱਲ ਤਾਂ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਜਗ੍ਹਾ ਤੇ ਆਪਾਂ ਖੜੇ ਹਾਂ, ਇਹ ਜਿਹੜੀ ਜਗ੍ਹਾ ਜਿਹੜੀ ਇਹ ਯਾਦਗਾਰ ਆ, ਇਹ ਬਹੁਤ ਹੀ ਮਤਲਬ ਅਜਨਾਲੇ ਸ਼ਹਿਰ ਵਾਸੀਆਂ ਲਈ, ਸਾਡੇ ਇਲਾਕੇ ਲਈ, ਸਾਡੇ ਜ਼ਿਲ੍ਹੇ ਲਈ, ਪੰਜਾਬ ਲਈ ਬੜੀ ਇਤਿਹਾਸਕ ਜਗ੍ਹਾ ਹੈ। ਪਰ ਮੇਰੇ ਸਮਝ ਤੋਂ ਥੋੜ੍ਹਾ ਜਿਹਾ ਬਾਹਰ ਹੋ ਗਿਆ। ਮੈਨੂੰ ਐਂ ਲੱਗਦਾ ਸੀਗਾ ਕਿ ਜਿੱਦਾਂ ਬਹੁਤ ਪੁਰਾਣਾ ਟਰਸਟ ਬਣਿਆ ਹੈ ਤੇ ਹੁਣ ਤੱਕ ਇਹਦਾ ਕੁਛ ਨਾ ਕੁਛ ਕਾ- ਕਾਇਆ ਕਲਪ ਜਿਹੜੀ ਹੋਣੀ ਚਾਹੀਦੀ ਸੀਗੀ, ਪਰ ਇਹ ਹੋ ਨਹੀਂ ਸਕੀ, ਪਤਾ ਨਹੀਂ ਕਿਉਂ ਨਹੀਂ ਹੋ ਸਕੀ। ਪਰ ਮੈਂ ਸਭ ਤੋਂ ਪਹਿਲਾਂ ਮਤਲਬ ਜਿਹੜੀਆਂ ਗਰਾਂਟਾਂ ਗਰੂੰਟਾਂ ਦੇਣੀਆਂ ਲੈਣੀਆਂ ਉਹ ਤਾਂ ਕੋਈ ਗੱਲ ਨਹੀਂ, ਟਰਸਟ ਵਾਲੇ ਆਪਣੇ ਸਾਥੀ ਨੇ, ਭਰਾ ਨੇ, ਪੁਰਸ਼ੋਤਮ ਜੀ ਸਾਡੇ ਵੱਡੇ ਭਰਾ ਨੇ, ਜੋ ਕਹਿਣਗੇ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ, ਕੋਡ ਲੱਗਾ। ਪਰ ਮੈਨੂੰ ਲੱਗਦਾ ਕਿ ਜਿਹੜਾ ਸਭ ਤੋਂ ਵੱਡਾ ਕੀਮਤੀ ਕੰਮ ਹੈ ਉਹ ਇਹ ਹੈ ਕਿ ਇਹ ਜਿਹੜੀ ਬਿਲਡਿੰਗ ਹੈ ਇਹਨੂੰ ਪੰਜਾਬ ਟੂਰਿਜ਼ਮ ਵਾਲਿਆਂ ਨੂੰ ਕਹਿ ਕੇ, ਪੁਰਾਤੱਤਵ ਡਿਪਾਰਟਮੈਂਟ ਵਾਲਿਆਂ ਨੂੰ ਕਹਿ ਕੇ ਇਸ ਬਿਲਡਿੰਗ ਨੂੰ ਸਾਂਭਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਸਾਡਾ ਸਰਮਾਇਆ ਹੈ, ਸਾਡਾ ਹੈਰੀਟੇਜ ਹੈ।
ਮੈਂ ਇਹਦੇ ਵਾਸਤੇ ਉਪਰਾਲੇ ਕਦੋਂ, ਮੈਨੂੰ ਨਹੀਂ ਪਤਾ ਪਹਿਲਾਂ ਕਿਉਂ ਨਹੀਂ ਉਪਰਾਲੇ ਹੋਏ। ਅਸਲ ਵਿੱਚ ਕੀ ਆ ਕਿ ਅਸੀਂ ਕਹਿ ਦਿੰਦੇ ਆ, ਪਰ ਕਰਨੇ ਕੰਮ ਜਿਹੜੇ ਬਹੁਤ ਔਖੇ ਆ। ਸੋ ਮੈਂ ਸਭ ਤੋਂ ਜ਼ਿਆਦਾ ਤੇ ਮੈਨੂੰ ਇਹ ਗੱਲ ਚੁਭੀ ਆ, ਮੈਂ ਅੱਜ ਦੇਖ ਕੇ ਕਿ ਯਾਰ ਇਹਦਾ ਤੇ ਕੋਈ ਉੱਦਾਂ ਹੀ ਆ ਜਿੱਦਾਂ ਅੱਜ ਤੋਂ ਵੀਹ ਸਾਲ ਪਹਿਲਾਂ ਆਏ, ਉੱਦਾਂ ਹੀ ਇਹ ਜਗ੍ਹਾ ਜਿਹੜੀ ਅਜੇ ਪਈ ਆ। ਸੋ ਪਹਿਲਾਂ ਸਭ ਤੋਂ ਪਹਿਲਾਂ ਇਸ ਟਰਸਟ ਨੂੰ ਨਾਲ ਲੈ ਕੇ ਆਪਾਂ ਇਸ ਜਗ੍ਹਾ ਨੂੰ ਠੀਕ ਕਰਾਂਗੇ ਔਰ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਜਿਹੜਾ ਇਹ ਸ਼ਹਿਰ ਦੇ ਵਿੱਚ ਆਪਾਂ ਢੁਕਵੀਂ ਜਗ੍ਹਾ ਦੇ ਉੱਤੇ ਮੀਟਿੰਗ ਕਰਕੇ, ਅਸੀਂ ਵੈਸੇ ajnala ਚੌਂਕ ਦੇ ਵਿੱਚ ਇੱਕ ਟਰਾਂਸਫਾਰਮਰ ਸੀਗਾ, ਉਹਨੂੰ ਪਾਸੇ ਇਸੇ ਕਰਕੇ ਕਰਾਇਆ ਸੀ ਕਿ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਾਉਣਾ। ਪਰ ਇਹਨਾਂ ਨੇ ਦੋ ਥਾਵਾਂ ਹੋਰ ਵੀ ਸੁਜੈਸਟ ਕੀਤੀਆਂ, ਉਹ ਵੀ ਬਹੁਤ ਵਧੀਆ, ਜਿੱਦਾਂ ਸਰਕਾਰੀ ਹਸਪੀਟਲ ਪੁਰਸ਼ੋਤਮ ਜੀ ਨੇ ਕਿਹਾ, ਇੱਕ ਸਰਕਾਰੀ ਬੱਸ ਸਟੈਂਡ ਜਿਹੜਾ ਅਸੀਂ ਮੀਟਿੰਗ ਕਰਕੇ ਡਿਸਾਈਡ ਕਰਕੇ ਔਰ ਜਦੋਂ ਆਉਂਦਾ ਜਿਹੜਾ ਜਨਮ ਦਿਨ ਹੈ ਸਾਲ ਦੇ ਵਿੱਚ ਵਿੱਚ ਜਿਹੜਾ ਉਹ ਆਪਾਂ ਬੁੱਤ ਆਪਾਂ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਸਥਾਪਿਤ ਕਰਾਂਗੇ। ਵਧੀਆ, ਉੱਥੇ ਕਿੰਨੇ ਪੈਸੇ ਲੱਗਣਗੇ ਕੋਈ ਗੱਲ ਨਹੀਂ, ਜਿੰਨੇ ਵੀ ਲੱਗਣਗੇ ਉਹ ਲਾ ਦਾਂਗੇ, ਪਰ ਆਪਾਂ ਬੁੱਤ ਉੱਥੇ ਲਾਵਾਂਗੇ ਜਿੱਥੇ ਲੋਕਾਂ ਨੂੰ ਪ੍ਰਾਊਡ ਹੋਵੇ, ਜਿੱਥੇ ਲੋਕ ਉਹਨੂੰ ਦੇਖਣ, ਬੱਚੇ ਸਾਡੇ ਦੇਖਣ ਖਾਸ ਤੌਰ। ਸੋ ਮੈਂ ਮਤਲਬ ਇੱਕ ਤਾਂ ਆਹ ਜਿਹੜੀ ਬਿਲਡਿੰਗ ਹੈ ਇਹਨੂੰ ਜਿਹੜਾ ਸਾਂਭਣਾ ਉਹ ਸਾਡੀ ਡਿਊਟੀ ਹੈ। ਆਪਾਂ ਹੁਣ ਇਸ ਹਲਕੇ ਦੇ ਵਿਧਾਇਕ ਵੀ ਹੈ, ਮੰਤਰੀ ਵੀ ਹੈ, ਪਰ ਪਹਿਲਾਂ ਵੀ ਵਿਧਾਇਕ ਸੀਗੇ, ਪਹਿਲਾਂ ਵੀ ਬੰਦੇ ਵੱਡੀਆਂ ਪੋਸਟਾਂ ਤੇ ਰਹੇ ਆ, ਪਰ ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਗਿਆ ਇਹ ਤਾਂ ਮੈਨੂੰ ਪਤਾ ਨਹੀਂ, ਉਹ ਹੀ ਜਾਣਦੇ ਹੋਣਗੇ। ਪਰ ਮੈਂ ਇਹਦੇ ਤੇ ਜ਼ਰੂਰ ਮਤਲਬ ਜਿਹੜਾ ਨਾ ਕੋਈ ਨਾ ਕੁਛ ਕੰਮ ਜਿਹੜਾ ਤੁਹਾਨੂੰ ਕਰਕੇ ਦਿਖਾਊਂਗਾ। ਇੱਕ ਗੱਲ ਜਿਹੜੀ ਇਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਪੁਰਸਕਾਰ ਵੀ ਦਿੱਤਾ, ਸਨਮਾਨ ਦਿੱਤਾ, ਨੋਬਲ ਇਹਨਾਂ ਨੇ ਕਿਹਾ। ਦੇਖੋ ਗੱਲ ਇਹ ਹੈ ਕਿ ਜਿਹੜੇ ਮਾਨ ਸਨਮਾਨ ਠੀਕ ਹੈ ਹੋਣੇ ਚਾਹੀਦੇ, ਪਰ ਮੈਨੂੰ ਲੱਗਦਾ ਹੁੰਦਾ ਕਿ ਜਿੰਨਾ ਚਿਰ ਤੱਕ ਆਪਾਂ ਸਨਮਾਨ ਵਾਲਾ ਕੋਈ ਕੰਮ ਨਹੀਂ ਨਾ ਕਰਦੇ, ਓਨਾ ਚਿਰ ਤੱਕ ਸਨਮਾਨ ਨਹੀਂ ਹੋਣਾ ਚਾਹੀਦਾ। ਮੇਰਾ ਆਪਣਾ ਵਿਚਾਰ ਹੈ, ਮੈਂ ਇਸ ਗੱਲ ਦੇ ਵਿੱਚ ਹਾਂ। ਔਰ ਮੈਨੂੰ ਲੱਗਦਾ ਕਿ ਅਜੇ ਜਦ ਅਜਨਾਲੇ ਦੇ ਵਿੱਚ ਅਸੀਂ ਬਹੁਤ ਕੰਮ ਕਰਨਾ ਬਾਕੀ, ਇੱਥੇ ਬਹੁਤ ਕੰਮ ਹੋਣ ਵਾਲਾ, ਕੁਛ ਨਹੀਂ ਹੋਇਆ ਪਹਿਲਾਂ। ਔਰ ਅਸੀਂ ਨਵਾਂ ਉਪਰਾਲਾ ਜਿਹੜਾ ਸ਼ੁਰੂ ਕੀਤਾ ਰੇਲਵੇ ਲਾਈਨ ਦੇ ਨਾਲ ਅਜਨਾਲੇ ਨੂੰ ਬੱਲੜਵਾਲ ਤੱਕ ਜੋੜਨ ਦਾ, ਉਹਦੇ ਲਈ ਅੱਜ ਸਵੇਰੇ ਮੇਰੀ ਰੇਲਵੇ ਵਾਲਿਆਂ ਨਾਲ ਗੱਲ ਹੋ ਰਹੀ ਸੀਗੀ।
ਇਹ ਨੋਬਲ ਪੁਰਸਕਾਰ ਵੀ ਮੰਤਰੀ ਸਾਹਿਬ ਇਸੇ ਕਰਦਾ ਹੀ ਹੈ, ਬਾਕੀ ਦੇ ਕੰਮ ਹੁੰਦੇ ਨਹੀਂ।
ਦਾ ਤੁਹਾਡਾ ਧੰਨਵਾਦ।
ਹਾਂਜੀ।
ਔਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਉਹਦੇ ਸੰਬੰਧ ਵਿੱਚ ਦੋ ਮੀਟਿੰਗਾਂ ਦਿੱਲੀ ਬੜੌਦਾ ਹਾਊਸ ਦੇ ਵਿੱਚ ਜਿਹੜੀਆਂ ਹੋਈਆਂ। ਅੱਜ ਮੈਨੂੰ ਜਿਹੜੇ ਸੰਬੰਧਿਤ ਅਧਿਕਾਰੀ ਉਹਨਾਂ ਨੇ ਰਿਪੋਰਟ ਕੀਤੀ ਕਿ ਸਰ ਅਸੀਂ ਇੰਨਾ ਕੰਮ ਜਿਹੜਾ ਕਰ ਲਿਆ। ਦੋ ਦਿਨ ਮੰਗਾਂ ਕੀਤੀਆਂ ਸੀ ਕੇਂਦਰੀ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਕੋਲੋਂ, ਇੱਕ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੀ ਵੀ ਲਗਭਗ ਸੈਕਸ਼ਨ ਜਿਹੜੀ ਹੋਣੀ ਵਾਲੀ ਅੱਜ ਕੱਲ੍ਹ, ਉਹ ਦੂਜਾ ਜਿਹੜਾ ਰੇਲਵੇ ਲਾਈਨ ਦਾ ਜਿਹੜਾ ਕੰਮ ਹੈ, ਰੇਲਵੇ ਦੇ ਨਾਲ ਜੇ ਕਿਤੇ ਆਪਾਂ ਜੁੜ ਜਾਂਦੇ, ਦੇਖੋ ਕਿੰਨਾ ਦੁਖਾਂਤ ਹੈ ਕਿ ਅਜਨਾਲੇ ਦੇ ਵਿੱਚ ਇੰਡਸਟਰੀ ਨਹੀਂ ਹੈਗੀ।
ਸਿਰਫ ਇੱਕ ਸ਼ੂਗਰ ਮਿਲ ਹੈ, ਇਸ ਤੋਂ ਬਿਨਾਂ ਕੁਝ ਨਹੀਂ ਹੈਗਾ। ਔਰ ਬਹੁਤ ਲੋਕਾਂ ਨੂੰ ਪਤਾ ਨਹੀਂ ਕਿ Ajnala ਰਾਵੀ ਦਰਿਆ ਦੇ ਕੰਢੇ ਤੇ ਹੈ ਔਰ ਇਸ ਮਿੱਟੀ ਦੀ ਜਿਹੜੀ ਤੁਹਾਡੀ ਬਾਸਮਤੀ ਹੈ, ਦੁਨੀਆ ਦੇ ਵਿੱਚ ਸਭ ਤੋਂ ਵਧੀਆ ਬਾਸਮਤੀ ਹੈ ਰਾਵੀ ਦੇ ਕੰਢੇ, ਜਿੱਥੇ ਜਿੱਥੇ ਰਾਵੀ ਦਾ ਪਾਣੀ ਜਾਂਦਾ। ਪਾਕਿਸਤਾਨ ਦੀ ਬਾਸਮਤੀ ਵੀ ਇਸੇ ਕਰਕੇ ਮਸ਼ਹੂਰ ਹੈ ਕਿ ਉਹ ਰਾਵੀ ਦੇ ਕੰਢੇ ਦੀ ਹੈ ਤੇ ਆਪਣੀ ਵੀ ਜਿਹੜੀ ਅਗਲੇ, ਮੈਂ ਅਮਰੀਕਾ ਦੇ ਵਿੱਚ ਰਿਹਾ, ਮੈਨੂੰ ਪਤਾ ਜਦੋਂ ਉੱਥੇ ਉਹ ਮੰਗਦੇ ਆ ਤੇ ਪਹਿਲਾਂ ਪੁੱਛਦੇ ਆ ਕਿ ਕਿਹੜੇ ਏਰੀਏ ਦੀ ਬਾਸਮਤੀ ਹੈ। ਸੋ ਜੇ ਸਾਡਾ ਕਿਤੇ ਇੱਥੇ ਰੇਲਵੇ ਸਟੇਸ਼ਨ ਹੁੰਦਾ, ਰੇਲਵੇ ਲਾਈਨ ਹੁੰਦੀ, ਪਹਿਲਾਂ ਕਿਸੇ ਨੇ ਕੋਸ਼ਿਸ਼ ਕੀਤੀ ਹੁੰਦੀ ਤੇ ਅੱਜ ਇਸ ਇਲਾਕੇ ਦੇ ਵਿੱਚ ਇੰਡਸਟਰੀ, ਸ਼ੈਲਰ, ਕਈ ਕੁਝ ਲੱਗਾ ਹੋਣਾ ਸੀਗਾ, ਪਰ ਕੁਝ ਨਹੀਂ ਹੋਇਆ। ਸੋ ਮੇਰੀ ਇਹ ਕੋਸ਼ਿਸ਼ ਹੈ, ਕਿਉਂਕਿ ਪਹਿਲਾਂ ਸੀਗੀਆਂ, ਮੈਂ ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ ਕਿ ਮੈਂ ਜਦੋਂ ਮੰਤਰੀ ਬਣਿਆ ਤੇ ਮੈਂ ਕੋਸ਼ਿਸ਼ ਕੀਤੀ ਕਿ ਕੋਈ ਇੰਡਸਟਰੀ ਜਿਹੜੀ ਲਿਆਂਦੀ ਜਾਵੇ, ਤੇ ਅਵਾਨ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਚਾਰ ਸੌ ਏਕੜ ਜ਼ਮੀਨ ਦੇ ਦਿੰਦੇ ਹਾਂ। ਮੈਂ ਉੱਥੇ ਫੋਕਲ ਪੁਆਇੰਟ ਦੀ ਬੜੀ ਕੋਸ਼ਿਸ਼ ਕੀਤੀ, ਪਰ ਮੈਨੂੰ ਉਹ ਫਲ ਨਹੀਂ ਮਿਲਿਆ। ਜਦੋਂ ਸਰਵੇ ਹੋਇਆ ਤੇ ਉਹਨਾਂ ਨੇ ਕਿਹਾ ਜੀ ਨਾ ਤੇ ਤੁਹਾਡੇ ਸੜਕਾਂ ਹੈਗੀਆਂ, ਨਾ ਤੁਹਾਡੇ ਬਿਜਲੀ ਹੈਗੀ, ਪਹਿਲਾਂ ਜਿਹੜੀਆਂ ਬੇਸਿਕ ਲੋੜਾਂ ਇਹ ਪੂਰੀਆਂ ਕਰੋ, ਨਾ ਇੱਥੇ ਰੇਲਵੇ ਟਰੈਕ ਹੈ ਤੁਹਾਡੇ ਨਾਲ ਦੇ ਵਿੱਚ। ਤੀਜਾ ਤਿੰਨਾਂ ਕਰਕੇ ਕਹਿੰਦੇ ਜੀ ਬੜਾ ਇਹ ਅਸੰਭਵ ਹੈ। ਚਲੋ ਦੋ ਚੀਜ਼ਾਂ ਮਾਨ ਸਾਹਿਬ ਨੇ ਸੜਕਾਂ ਲਈ ਬਹੁਤ ਪੈਸੇ ਦਿੱਤੇ ਆਪਾਂ ਨੂੰ, ਔਰ ਬਿਜਲੀ ਘਰ ਜਿਹੜਾ ਛਿਆਹਠ ਕੇਵੀ ਤੋਂ ਦੋ ਸੌ ਵੀਹ ਕੇਵੀ ਦਾ ਉਹ ਹੋਣ ਜਾ ਰਿਹਾ, ਬਹੁਤ ਬਾਬੇ ਨੇ ਕਿਰਪਾ ਕੀਤੀ। ਔਰ ਤੀਜਾ ਮੇਰੇ ਮਨ ਦੇ ਵਿੱਚ ਹੈ ਕਿ ਰੇਲਵੇ ਲਾਈਨ ਦੇ ਨਾਲ ਜੇ ਅਸੀਂ ਜੁੜ ਗਏ, Ajnala ਬੱਲੜਵਾਲ ਤੱਕ ਰੇਲਵੇ ਲਾਈਨ ਬਣ ਗਈ, ਤੇ ਸਮਝ ਲਓ ਕਿ ਆ ਜਿਹੜੇ ਮਹਾਨ ਸ਼ਹੀਦ ਜਿਨ੍ਹਾਂ ਦੇ ਅਸਲ ਵਿੱਚ ਆਜ਼ਾਦੀ ਦੇ ਸੁਪਨੇ ਜਿਹੜੇ ਆ ਉਹ ਸਾਰੇ ਪੂਰੇ ਹੋ ਜਾਣਗੇ। ਸੋ ਮੈਂ ਮਤਲਬ ਪੁਰਸ਼ੋਤਮ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ, ਸਾਰੇ ਮਤਲਬ ਟਰਸਟ ਦਾ ਜਿਹੜਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਮਾਂ ਦਿੱਤਾ ਅੱਜ ਤੇ ਅੱਜ ਇੱਥੇ ਆਏ ਹਾਂ। ਸੋ ਆਪਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਵੀ ਲਾਵਾਂਗੇ, ਇਸ ਬਿਲਡਿੰਗ ਨੂੰ ਆਪਾਂ ਠੀਕ ਵੀ ਕਰਾਂਗੇ ਔਰ ਠੀਕ ਕਰਾਉਣ ਲਈ ਇਹਦੇ ਲਈ ਉਪਰਾਲੇ ਕਰਨੇ ਪੈਂਦੇ ਆ। ਦੇਖੋ ਕੰਮ ਜਿਹੜੇ ਆ ਕਹਿ ਦਿੰਦੇ ਲੀਡਰ, ਐਵੇਂ ਕਹਿ ਦਿੰਦੇ ਹੁੰਦੇ ਆ, ਤੇ ਮੈਂ ਕਈ ਵਾਰ ਹੱਸਦਾ ਹੁੰਦਾ ਕਿ ਯਾਰ ਇਹ ਉੱਦਾਂ ਹੀ ਕਹਿ ਗਏ। ਔਰ ਮੇਰਾ ਮਕਸਦ ਇਹ ਹੁੰਦਾ ਕਿ ਜਦੋਂ ਤੁਸੀਂ ਕੋਈ ਗੱਲ ਕਰਦੇ, ਮੇਰੇ ਪਿੰਡ ਜਗਦੇਵ ਕਲਾਂ ਦੇ ਵਿੱਚ ਅਸੀਂ ਹਾਸ਼ਮ ਸ਼ਾਹ ਯਾਦਗਾਰੀ ਟਰਸਟ ਬਣਾਇਆ ਤੇ ਬਹੁਤ ਲੋਕਾਂ ਨੂੰ ਇਹ ਕਿ ਮੇਲੇ ਲਾਉਂਦੇ ਆ, ਮੇਲੇ ਲਾਉਣੇ ਆ, ਪਰ ਉਹਨੂੰ ਜੀਵਿਤ ਰੱਖਣ ਵਾਸਤੇ ਮੈਂ ਉਸ ਸਮੇਂ ਉੱਨੀ ਸੌ ਨੱਬੇ ਦੇ ਵਿੱਚ ਹੀ ਇਹ ਸੋਚ ਲਿਆ ਵੀ ਇੱਥੇ ਸਕੂਲ ਬਣਾਵਾਂਗੇ ਆਪਾਂ ਜਿਹੜਾ ਮਤਲਬ ਪੰਜਾਬ ਦੇ ਲੋਕ ਯਾਦ ਕਰਿਆ ਕਰਨਗੇ। ਇੱਕੋ ਇੱਕ ਰਾਈਟਰ ਆ ਪੰਜਾਬੀ ਦਾ ਜਿਹਦੇ ਨਾਂ ਤੇ ਏਡਾ ਵੱਡਾ ਸਕੂਲ ਆ, ਕਿਸੇ ਨੇ ਸਕੂਲ ਨਹੀਂ ਖੋਲ੍ਹਿਆ ਹਾਸ਼ਮ ਸ਼ਾਹ ਦੇ ਨਾਂ ਦੇ ਉੱਤੇ, ਔਰ ਪੰਜ ਸੌ ਬੱਚਾ ਪੜ੍ਹਦਾ, ਸਮਝ ਲਓ ਕਿ ਸਦਾ ਲਈ ਜੀਵਤ ਹੋ ਗਿਆ। ਸੋ ਇਹ ਜਿਹੜੀ ਬਿਲਡਿੰਗ ਆ ਇਹਨੂੰ ਆਪਾਂ ਹਿਸਟੋਰੀਕਲੀ ਹੈਰੀਟੇਜ ਜਿਹੜਾ ਜੇ ਮਤਲਬ ਬਣਾ ਲੈਂਦੇ ਆ ਤੇ ਸਾਡੇ Ajnala ਦੇ ਬੱਚੇ ਜਿਹੜੇ ਆ ਉਹ ਇੱਥੇ ਆ ਕੇ ਖੇਡਣ, ਦੇਖਣ, ਬਾਹਰੋਂ ਲੋਕ ਆਉਣ। ਸੋ ਮੈਂ ਇਹਨਾਂ ਦੋ ਚੀਜ਼ਾਂ ਦੇ ਵਾਸਤੇ ਉਪਰਾਲੇ ਕਰੂੰਗਾ। ਬਾਕੀ ਵੀ ਸ਼ਹਿਰ ਦੇ ਵਾਸਤੇ ਜਦੋਂ ਵੀ ਟਰਸਟ ਵਾਲੇ ਸਾਡੇ ਸਾਰੇ ਮਾਨਯੋਗ ਸਾਥੀ ਜਦੋਂ ਕੋਈ ਸ਼ਹਿਰ ਲਈ ਕਹਿਣਗੇ, ਜੋ ਵੀ ਕਹਿਣਗੇ, ਉਹ ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ।
ਠੀਕ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.